ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਮੱਠੀਆਂ ਬਣਾਵਾਂਗੇ ਆਟੇ ਦੀਆਂ ਤੇ ਮੈਦੇ ਦੀਆਂ, ਕੁਰਕਰੀਆਂ ਤੇ ਕਰਾਰੀਆਂ ਮੱਠੀਆਂ ਬਣਾਵਾਂਗੇ। ਆਹ ਕੌਲੀ ਆਟੇ ਦੀ ਹੈ ਤੇ ਆਹ ਅੱਧੀ ਕੌਲੀ ਮੈਦੇ ਦੀ ਹੈ, ਤੇ ਆਪਾਂ ਇਹ ਵਿੱਚ ਕੌਲੇ 'ਚ ਪਾ ਲਾਂਗੇ, ਦੋਨੇ ਚੀਜ਼ਾਂ ਲਾ ਲਾਂਗੇ। ਇਹਦੇ 'ਚ ਆਪਾਂ ਹੁਣ ਜਮੈਣ ਪਾਵਾਂਗੇ ਕੁਛ। ਅਜਮੈਣ ਪਾ ਲਾਂਗੇ। ਇੰਨਾ ਕੁ ਨੂਣ ਪਾ ਦਿਆਂਗੇ। ਉਹਨਾਂ ਨੂੰ ਆਪਾਂ ਰਲਾ ਲਾਂਗੇ। ਹੁਣ ਆਪਾਂ ਦੇਸੀ ਘਿਓ ਪਾਵਾਂਗੇ। ਚਾਰ ਚਮਚੇ ਘਿਓ ਦੇ ਹੈ। ਹੱਥ ਨਾਲ ਰਲਾਵਾਂਗੇ। ਚੰਗੀ ਤਰ੍ਹਾਂ ਗੰਢਾ ਮਾਰ ਦਿਆਂਗੇ। ਇਸ ਤਰ੍ਹਾਂ ਬਣ ਗਿਆ। ਹੁਣ ਆਪਾਂ ਪਾਣੀ ਪਾ ਕੇ ਗੁੰਨਾਂਗੇ ਇਹਨੂੰ।
ਥੋੜ੍ਹਾ ਥੋੜ੍ਹਾ ਕਰਕੇ ਪਾਣੀ ਪਾਵਾਂਗੇ। ਆਟੇ ਵਾਂਗੂ ਗੁੰਨ ਲਾਂਗੇ, ਨਾ ਤਾਂ ਆਪਾਂ ਕਰੜਾ ਕਰਾਂਗੇ ਬਾਹਲਾ ਤੇ ਨਾ ਢਿੱਲਾ ਰੱਖਾਂਗੇ, ਠੀਕ ਜਿਹਾ ਰੱਖਾਂਗੇ। ਤਾਂ ਹੁਣ ਆਪਣਾ ਆਟਾ ਗੁੱਝ ਗਿਆ, ਚੰਗੀ ਤਰ੍ਹਾਂ ਆਪਾਂ ਗੁੰਨ ਲਿਆ ਤੇ ਹੁਣ ਆਪਾਂ ਇਹਦੀਆਂ ਮੱਠੀਆਂ ਬਣਾ ਦਿਆਂਗੇ। ਇਸ ਤਰ੍ਹਾਂ ਕਰਕੇ ਬਣਾ ਦਿਆਂਗੇ। ਐਂ ਕਰਕੇ ਆਪਾਂ ਸਾਰੀਆਂ ਬਣਾ ਲਾਂਗੇ। ਲਓ, ਆਪਾਂ ਮੱਠੀਆਂ ਬਣਾਤੀਆਂ ਤੇ ਇਹਨਾਂ ਨੂੰ ਢੱਕ ਦਿਆਂਗੇ ਤੇ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ। ਹੁਣ ਆਪਾਂ ਰਿਫਾਇੰਡ ਪਾਵਾਂਗੇ। ਜੇ ਰਿਫਾਇੰਡ ਗਰਮ ਹੋ ਗਿਆ, ਫਿਰ ਆਪਾਂ ਵਿੱਚ ਮੱਠੀਆਂ ਪਾਵਾਂਗੇ। ਰਿਫਾਇੰਡ ਗਰਮ ਹੋ ਗਿਆ, ਹੁਣ ਆਪਾਂ ਮੱਠੀਆਂ ਪਾਵਾਂਗੇ। ਅੱਧੀਆਂ ਪਾਵਾਂਗੇ, ਅੱਧੀਆਂ ਪਾਤੀਆਂ, ਅੱਧੀਆਂ ਫੇਰ ਪਾਵਾਂਗੇ।
ਥੋੜ੍ਹੀਆਂ ਥੋੜ੍ਹੀਆਂ ਜਿਹੀਆਂ ਬਰਾਊਨ ਹੋ ਗਈਆਂ, ਫਿਰ ਆਪਾਂ ਕੱਢ ਲਾਂਗੇ। ਲਓ, ਹੁਣ ਮੱਠੀਆਂ ਬਰਾਊਨ ਹੋ ਗਈਆਂ, ਆਪਾਂ ਕੱਢਾਂਗੇ। ਬਾਕੀ ਰਹਿੰਦੀਆਂ ਵੀ ਆਪਾਂ ਹੁਣ ਐ ਪਾ ਦਿਆਂਗੇ। ਮੱਠੀਆਂ ਬਣ ਗਈਆਂ, ਹੁਣ ਆਪਾਂ ਕੱਢਾਂਗੇ। ਲਓ, ਮੱਠੀਆਂ ਆਪਣੀਆਂ ਤੋੜ ਕੇ ਦਿਖਾਵਾਂਗੇ। ਥੋੜ੍ਹਾ ਜਿਹਾ ਵੇਖੇ ਨਾ ਵੀ ਆਟਾ ਜ਼ਿਆਦਾ ਪੈ ਗਿਆ, ਤਾਂ ਕਰਕੇ ਜ਼ਿਆਦਾ ਕੁਰਕਰੀਆਂ ਜਿਹੀਆਂ ਨਹੀਂ ਬਣੀਆਂ। ਊਂ ਤਾਂ ਬਹੁਤ ਵਧੀਆ ਬਣੀਆਂ ਮੱਠੀਆਂ, ਤੁਹਾਨੂੰ ਖਾ ਕੇ ਦਿਖਾਵਾਂਗੇ। ਟੇਸਟੀ ਬਹੁਤ ਬਣੀਆਂ, ਬਹੁਤ ਸਵਾਦ ਹੈ, ਪਰ ਥੋੜ੍ਹਾ ਜਿਹਾ ਆਟਾ ਜ਼ਿਆਦਾ ਪੈ ਗਿਆ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।